ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੱਗੇ ਹਾਂ ਰੂਮ ਦੀ ਸਫਾਈ ਕਰਨ। ਵੈਸੇ ਤਾਂ ਆਪਾਂ ਰੋਜ਼ ਹੀ ਕਰਦੇ ਹਾਂ, ਪਰ ਅੱਜ ਆਪਣੇ ਨਾਲ ਸਫਾਈ ਕਰਾਉਣ ਲੱਗੇ ਨੇ ਸਾਡੇ ਇੰਦਰ ਤੇ ਨਰੈਣ। ਦੋਨਾਂ ਨੇ ਬਹੁਤ ਜ਼ਿਆਦਾ ਮੇਰੀ ਹੈਲਪ ਕਰਾਈ, ਪਰ ਸ਼ੈਤਾਨੀਆਂ ਵੀ ਕੀਤੀਆਂ, ਪਰ ਅਸੀਂ ਆਪਣਾ ਕੰਮ ਬਹੁਤ ਛੇਤੀ ਫਿਨਿਸ਼ ਕਰ ਲਿਆ। ਦੇਖੋ ਇੰਦਰ, ਦੇਖੋ ਮੇਰੇ ਨਾਲ ਕਿੱਦਾਂ ਬੈੱਡ ਦੀ ਚਾਦਰ ਸੈੱਟ ਕਰਾਉਂਦਾ, ਉੱਧਰ ਨਰੈਣ ਲੱਗਿਆ ਪਿਆ ਆਪਣੇ ਕੰਮ ਕਰ। ਫਾਈਨਲੀ ਆਪਾਂ ਆਪਣਾ ਰੂਮ ਕਰ ਲਿਆ ਸਾਫ਼। ਹੁਣ ਆਪਾਂ ਲਗਾਵਾਂਗੇ ਝਾੜੂ ਤੇ ਪੋਚਾ, ਤੇ ਬਣੇ ਰਹੋ ਸਾਡੀ ਵੀਡੀਓ ਨਾਲ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਸਾਨੂੰ ਕਮੈਂਟ ਸੈਕਸ਼ਨ 'ਤੇ ਜ਼ਰੂਰ ਦੱਸਿਓ। ਤੇ ਇੱਧਰ ਦੇਖੋ ਬਿੱਲੀਆਂ ਦਾ, ਦੇਖੋ ਕਿਵੇਂ ਚੜ੍ਹਦੀਆਂ ਉੱਤੇ। ਉਹ ਇੱਕ ਖਿੜਕੀ 'ਚ ਬੈਠੀ ਆ, ਇੱਕ ਨੇ ਉਹ ਉਹ ਛਾਲ ਛਾਲ ਮਾਰ ਕੇ ਚੜ੍ਹ ਗਿਆ। ਕੀ ਇਹਨਾਂ ਨੇ ਖੇੜੇ ਬਣਾਈ ਹੋਈ ਹੈ, ਜਿੱਥੇ ਜੀ ਕਰਦਾ ਉੱਥੇ ਚੜ੍ਹ ਕੇ ਬਹਿ ਜਾਂਦੇ ਨੇ। ਹੁਣ ਅਸੀਂ ਇਹਨਾਂ ਨੂੰ ਛੱਡ ਆਉਣਾ ਕਿਸੇ ਪਾਸੇ। ਆਹ ਦੇਖ ਲਓ ਦੋ ਬੱਚੇ, ਇਹ ਮੈਨੂੰ ਕੰਮ ਹੀ ਨਹੀਂ ਕਰਨ ਦਿੰਦੇ, ਦਸ ਪ੍ਰਿੰਟ ਹੀ ਨਹੀਂ ਕੱਢਣ ਦਿੰਦੇ। ਇੱਕ ਆਹ ਖੜਾ ਬੱਚਾ ਤੇ ਇੱਕ ਆਹ ਬੈਠਾ ਬੱਚਾ। ਫਿਰ ਕਹਿਣਗੇ ਸਾਡੀ ਵੀਡੀਓ ਨਾ ਬਣਾਓ। ਹੁਣ ਪੁੱਛੀ ਜਾਂਦਾ ਆਹ ਕੀ ਆ, ਆਹ ਕੀ ਆ, ਆਹ ਕੀ ਆ, ਬਟਨ ਦੱਬੀ ਜਾਂਦੇ। ਅੱਜ ਮੂਰਾ ਦੇਖ ਉੱਤੇ ਚੜੀ, ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਹਾਏ,
ਮੰਮਾ ਦਾਦੀ
ਖਰਾਬ ਕਰਤਾ।
ਖਰਾਬ ਕਰ। ਮੰਮਾ ਪੇਟੋ ਬਾਦੀ ਹੈ।
ਨਹੀਂ ਨਹੀਂ, ਹੁਣ ਨਹੀਂ ਖਰਾਬ ਕਰਨਾ, ਬਾਰ ਬਾਰ ਨਹੀਂ ਇਹਦਾ ਬਟਨ ਦੱਬਣਾ ਹੈਗਾ, ਖਰਾਬ ਹੋ ਜਾਂਦੀ ਚੀਜ਼ਾਂ ਇਹ।
ਨਹੀਂ ਬਾਬਾ, ਚਾਬੀ ਤੂੰ ਪੇਜ ਕੱਢਣਾ ਆਤੀ।
ਹੂੰ
ਮੰਮਾ ਚਾਬੀ ਪੇਜ ਕੱਟ।
ਚੱਲ ਤੁਹਾਡੀ ਫੋਟੋ ਕੱਢ ਕੇ ਦੇ ਦਾਂ, ਭੱਜੋਗੇ ਫਿਰ?
ਹਾਂ।
ਠੀਕ ਆ, ਹੁਣ ਇੰਦਰ ਦੀ ਫੋਟੋ ਨਿਕਲੂਗੀ।
ਆਹ ਤੁਸੀਂ ਕਿਵੇਂ ਪਾਇਆ ਹੋਇਆ ਪੇਪਰ? ਹੁਣ ਇੰਦਰ ਦੀ ਫੋਟੋ ਨਿਕਲੂਗੀ। ਧੱਕੇ ਨਾਲ ਨਹੀਂ ਖਿੱਚਣਾ ਉਹਨੂੰ, ਧੱਕੇ ਦੇ ਨਾਲ ਨਹੀਂ ਖਿੱਚਣਾ।
ਓਹ ਉਹ
ਦਿਖਾਇਓ, ਦਿਖਾਇਓ ਫੋਟੋ, ਫੋਟੋ ਦਿਖਾਇਓ ਆਪਦੀ, ਦਿਖਾਇਓ ਚੰਗੀ ਤਰ੍ਹਾਂ। ਓਹੋ, ਜਾਓ ਹੁਣ। ਹੁਣ ਆਪਾਂ ਨੈਣ ਦੀ ਕੱਢ ਦਿੰਦੇ ਹਾਂ, ਠੀਕ ਆ? ਹੁਣ ਨੈਣ ਦੀ ਫੋਟੋ ਨਿਕਲੂਗੀ।
ਹਾਂ ਮਾਮਾ, ਹੁਣ ਦੇਖੀ ਮੈਂ ਆਪਣੇ ਹੱਥ ਦੀ।
ਨੋ, ਖੜ ਜਾਓ।
ਮਮਾ ਦੀ ਹੋਤੀ ਹੋਤੀ
ਹੁਣ ਨੈਣ ਦੀ ਫੋਟੋ। ਹਾਂ, ਹੱਥ ਨਹੀਂ ਵਿੱਚ ਪਾਉਣਾ।
ਮਮਾ ਦੀ ਹੋਤੀ।
ਥੋੜਾ ਬੱਸ ਵਾਲੇ ਵਿੱਚ ਵੜ ਜਾਓ ਪ੍ਰਿੰਟਰ ਦੇ। ਕੀ ਬਿਪਤਾ ਪਈ ਹੈ ਇਹਨਾਂ ਨੂੰ ਉੱਤੇ ਬੈਠਣ ਦੀ?
ਤੂੰ ਦੇਖ ਮਮਾ, ਤਾਈ ਫੋਟੋ ਤਾਂ ਮਾਰ ਦੂੰ, ਮੇਰੀ ਫੋਟੋ ਨਿਕਲ ਜੂ। ਮਮਾ ਕੋ ਫੋਟੋ ਆ ਗਈ ਬਈ, ਮੇਰੀ ਫੋਟੋ ਨਹੀਂ ਨਹੀਂ ਫੋਟੋ।
ਹੂੰ
ਹੁਣ ਦੇਖੀ ਦੋ ਮਿੰਟਾਂ ਦੀ ਆਊਗੀ, ਪੰਜ ਮਿੰਟ ਲਾਉਣੇ ਆ। ਮਮਾ ਕਦੋਂ ਦਾਦੀ ਹੋ ਕਿ ਉਹ ਬਈ ਆ ਦੇ।
ਇੱਕ ਹੀ ਫੋਟੋ ਨਿਕਲਣੀ ਹੈ,
ਕਿਉਂ ਸਾਰੇ ਦੇ ਇੱਕ ਇੱਕ?
ਇੱਕ ਹੀ ਨਿਕਲਣਾ। ਮੈਂ ਤੁਹਾਡੀ ਫੋਟੋ ਕੱਢਣ ਥੋੜੀ ਬੈਠੀ ਆ ਇੱਥੇ, ਮੈਂ ਆਪਣਾ ਕੰਮ ਕਰਨ ਬੈਠੀ ਆ।
ਨਹੀਂ ਨਹੀਂ ਨਹੀਂ, ਹਕੋ ਉਹ ਫੋਟੋ।
ਆ ਰੇ ਬਸ, ਹੁਣ ਨੈਣ ਦੀ ਫੋਟੋ ਨਿਕਲੂਗੀ ਬਸ। ਐ ਧੱਕੇ ਨਾਲ ਹੀ ਖਿੱਚਣਾ ਉਹਨੂੰ। ਦਿਖਾ ਦਿਓ ਮੈਨੂੰ।
ਮਮਾ ਕੋ ਉਹ ਫੋਟੋ।
ਨਰੈਣ ਦੀ ਫੋਟੋ ਨਿਕਲੇ ਕੇਕ ਵਾਲੀ। ਜਾਂ ਲੈ ਜਾਓ, ਪਿੱਛੇ ਕੱਢ ਲਓ। ਇਹਦੇ ਪੇਜ ਨਹੀਂ ਖਰਾਬ ਕਰਨੇ ਮੇਰੇ ਕੋਲ, ਅੱਗੇ ਪੇਜ ਨਹੀਂ ਹੈਗੇ। ਇਹਦੇ ਪਿੱਛੇ ਕੱਢ ਲਓ। ਚਲੋ, ਪਰ ਪੇਜ ਉੱਥੇ ਰੱਖੋ, ਰੱਖੋ ਉੱਥੇ ਪੇਜ। ਬਸ ਹੁਣ ਇੱਕ ਹੀ ਮੈਂ ਥੱਲੇ ਤਾਰ ਦੇਣਾ ਤੁਹਾਨੂੰ ਸਾਰਿਆਂ ਨੂੰ। ਕਿੱਥੇ ਆ?
ਤੇ ਮੇਰੀ ਵੀ ਇਹ ਖੋਲ ਕਿੱਥੇ ਮੇਰੀ।
ਬਸ ਮੈਂ ਇੱਕ ਇੱਕ ਹੀ ਫੋਟੋ ਕੱਢਣੀ ਆ।
ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਸ਼ੇਅਰ। ਧੰਨਵਾਦ।